ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਭਾਰਤੀ ਫੌਜ ਦੀ ਹਰ ਗਤੀਵਿਧੀ ਦੇ ਉੱਤੇ ਦੋ ਬੰਦਿਆਂ ਦੇ ਵੱਲੋਂ ਸਦਾ ਨਜ਼ਰ ਰੱਖੀ ਜਾਂਦੀ ਸੀ। ਆਪਣੇ ਫੋਨ ਦੇ ਵਿੱਚ ਇਹਨਾਂ ਦੇ ਵੱਲੋਂ ਵੀਡੀਓ ਬਣਾਈਆਂ ਜਾਂਦੀਆਂ ਸਨ, ਫੋਟੋਆਂ ਖਿੱਚੀਆਂ ਜਾਂਦੀਆਂ ਸਨ। ਅੱਗੇ ਕੀ ਕਰਦੇ ਸਨ, ਇਹ ਹਲੇ ਪਤਾ ਨਹੀਂ ਲੱਗ ਸਕਿਆ, ਲੇਕਿਨ ਵੱਡੀ ਖਬਰ ਸਾਹਮਣੇ ਆਈ ਹੈ ਕਿ ਨਾਰੀਅਲ ਪਾਣੀ ਵੇਚਣ ਦੇ ਬਹਾਨੇ ਇਹਨਾਂ ਦੇ ਵੱਲੋਂ ਆਪਣੀਆਂ ਜੇਬਾਂ ਦੇ ਵਿੱਚ ਫੋਨ ਰੱਖੇ ਹੁੰਦੇ ਸੀ ਤੇ ਉਸ ਤੋਂ ਬਾਅਦ ਜੋ ਭਾਰਤੀ ਫੌਜ ਦੀ ਐਕਟੀਵਿਟੀ ਹੁੰਦੀ ਸੀ, ਉਸ ਦੀ ਹਰ ਵੀਡੀਓ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰਦੇ ਸਨ, ਨਾਲ ਹੀ ਫੋਟੋਆਂ ਜਿਹੜੀਆਂ ਖਿੱਚਦੇ ਸਨ। ਲੇਕਿਨ ਇਸ ਦੀ ਖਬਰ ਜਦੋਂ ਪੁਲਿਸ ਨੂੰ ਪਤਾ ਲੱਗੀ, ਆਰਮੀ ਨੂੰ ਪਤਾ ਲੱਗੀ, ਤਾਂ ਇਹਨਾਂ ਨੂੰ ਜਿਹੜਾ ਮੌਕੇ ਤੇ ਕਾਬੂ ਕੀਤਾ ਗਿਆ। ਲੇਕਿਨ ਇੱਥੇ ਦੱਸ ਦਈਏ ਕਿ ਨਾਰੀਅਲ ਪਾਣੀ ਵੇਚਣ ਵਾਲੇ ਆਰਮੀ ਮੂਵਮੈਂਟ ਦੀ ਜਿਹੜੀ ਲਗਾਤਾਰ ਵੀਡੀਓ ਬਣਾਉਂਦੇ ਸਨ, ਗੁਰਦਾਸਪੁਰ ਦੀ ਤਿੱਬੜੀ ਸੈਨਿਕ ਛਾਉਣੀ ਦੇ ਲਾਗੇ ਇਹਨਾਂ ਦੇ ਵੱਲੋਂ ਆਪਣੀ ਰੇਹੜੀ ਜਿਹੜੀ ਲਾਈ ਹੋਈ ਸੀ। ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਬਰੇਲੀ ਦੇ ਰਹਿਣ ਵਾਲੇ ਸਨ ਇਹ ਦੋਵੇਂ ਸ਼ੱਕੀ ਨੌਜਵਾਨ, ਜਿਨ੍ਹਾਂ ਦੇ ਵੱਲੋਂ ਫੌਜੀ ਗਤੀਵਿਧੀਆਂ ਦੀ ਵੀਡੀਓ ਬਣਾਉਂਦੇ ਹੋਏ ਅਤੇ ਫੋਟੋਆਂ ਜਿਹੜੀਆਂ ਖਿੱਚੀਆਂ ਜਾਂਦੀਆਂ ਸਨ। ਲੇਕਿਨ ਮੌਕੇ ਤੇ ਹੀ ਇਹਨਾਂ ਨੂੰ ਕਾਬੂ ਜਿਹੜਾ ਕੀਤਾ ਗਿਆ।